ਜਿਹੜੇ ਦੁਆਬੇ ਦੇ ਵਿੱਚ ਵੱਡੇ ਵੱਡੇ ਘਰਾਂ ਦੇ ਮਾਲਕ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਕਨਾਲ ਦੇ ਵਿੱਚ ਜਿਨ੍ਹਾਂ ਦਾ ਘਰ ਆ, ਤੇ ਵਿੱਚ ਉਹਦੇ ਤਿੰਨ ਚਾਰ ਪ੍ਰਵਾਸੀ ਮਜ਼ਦੂਰ ਰੱਖੇ ਵੀ ਸਾਡੀ ਲਾਈਟ ਜਗਦੀ ਰੱਖੀ, ਤੈਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਵੀ ਦੇਵਾਂਗੇ।
ਜੀ।
ਅਸਲ ਮਾਲਕ ਤਾਂ ਉਹ ਆ, ਆਪਾਂ ਤਾਂ ਉੱਥੇ ਕਿਰਾਏ ਦੇ ਵਿੱਚ ਰਹਿੰਦੇ ਆ, ਆਪਾਂ ਤਾਂ ਬੇਸਮੈਂਟ ਦੇ ਵਿੱਚ ਰਹਿੰਦੇ ਆ, ਆਪਾਂ ਤਾਂ ਕਿਸ਼ਤਾਂ ਦੇ ਉੱਤੇ ਰਹਿੰਦੇ ਆ।
ਹਾਂਜੀ।
ਬਾਈ ਜੀ, ਫਿਰ ਸਰਕਾਰਾਂ ਕਰਦੀਆਂ ਕਿਉਂ ਨਹੀਂ ਕੁਝ?
ਮੈਨੂੰ ਪਿਛਲੇ ਲਾ ਲਓ ਵੀ ਸੋਲਾਂ ਸਾਲ ਹੋ ਗਏ ਟੈਲੀਵਿਜ਼ਨ ਤੇ ਤੇ YouTube ਦੇ ਉੱਪਰ ਸਿਰਫ ਇਹੀ ਗੱਲ ਬੋਲਦਿਆਂ ਨੂੰ, ਬਚੋ ਬਚੋ ਬਚੋ। ਬਟ ਸਾਡੇ ਨਾਲੋਂ ਵੱਧ ਜਿਹੜੇ ਠੱਗੀਆਂ ਮਾਰਦੇ ਉਹਨਾਂ ਦੁਕਾਨਾਂ ਮੂਹਰੇ ਜ਼ਿਆਦਾ ਰਸ਼ ਆ। ਇਹ ਤੇ ਲਾ ਲਓ ਵੀ ਕੁਦਰਤ ਦਾ ਅਸੂਲ ਆ ਜਾਂ ਕਲਯੁੱਗ ਕਹਿ ਲਓ ਜਾਂ ਕੁਛ ਕਹਿ ਲਓ, ਵੀ ਤੁਸੀਂ ਸਹੀ ਬੋਲੋ, ਇਹ ਕਹਿਣਗੇ ਇਹ ਬੰਦਾ ਇਹਦੇ ਹੱਥ ਵਸ ਹੈ ਨਹੀਂ ਕੁਛ।
ਹੂੰ
ਚੁਟਕੀਆਂ ਮਾਰਦੇ ਆ ਜਿਹੜੇ ਵੀ ਤੂੰ ਇੱਥੇ ਬੈਠ, ਤੂੰ ਪਾਸਪੋਰਟ ਦੇ, ਘਰ ਜਾ, ਤੂੰ ਯਾਰ ਤੂੰ ਗੱਲਾਂ ਕਿਹੜੀਆਂ 'ਚ ਪਿਆ, ਤੂੰ ਕੱਪੜੇ ਤਿਆਰ ਕਰ, ਆ ਮੇਰੀ ਛੱਤ ਤੇ ਜਹਾਜ਼ ਪਿਆ ਮੈਂ ਤੂੰ।
ਹਾਂ, ਪਰ ਸੰਧੂ ਸਾਹਿਬ, ਪੰਜਾਬ ਤਾਂ ਬਰਬਾਦ ਹੋਈ ਜਾਂਦਾ, ਪੰਜਾਬ ਖਾਲੀ ਹੋਈ ਜਾਂਦਾ, ਪੰਜਾਬ ਦੇ ਘਰਾਂ ਦੇ ਘਰ ਖਾਲੀ ਆ। ਮੈਂ ਇਹੋ ਜਿਹੇ ਅਣਗਿਣਤ ਆਪਦੇ ਭੈਣਾਂ ਵੀਰਾਂ ਨੂੰ ਜਾਣਦਾ ਜਿਹੜੇ ਦੁਆਬੇ ਦੇ ਵਿੱਚ ਵੱਡੇ ਵੱਡੇ ਘਰਾਂ ਦੇ ਮਾਲਕ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਕਨਾਲ ਦੇ ਵਿੱਚ ਜਿਨ੍ਹਾਂ ਦਾ ਘਰ ਆ, ਤੇ ਵਿੱਚ ਉਹਦੇ ਤਿੰਨ ਚਾਰ ਪ੍ਰਵਾਸੀ ਮਜ਼ਦੂਰ ਰੱਖੇ ਵੀ ਸਾਡੀ ਲਾਈਟ ਜਗਦੀ ਰੱਖੀ, ਤੈਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਵੀ ਦੇਵਾਂਗੇ।
ਜੀ।
ਅਸਲ ਮਾਲਕ ਤਾਂ ਉਹ ਆ, ਆਪਾਂ ਤਾਂ ਉੱਥੇ ਕਿਰਾਏ ਦੇ ਵਿੱਚ ਰਹਿੰਦੇ ਆ, ਆਪਾਂ ਤਾਂ ਬੇਸਮੈਂਟ ਦੇ ਵਿੱਚ ਰਹਿੰਦੇ ਆ, ਆਪਾਂ ਤਾਂ ਕਿਸ਼ਤਾਂ ਦੇ ਉੱਤੇ ਰਹਿੰਦੇ ਆ।
ਹਾਂਜੀ।
ਬਾਈ ਜੀ, ਫਿਰ ਸਰਕਾਰਾਂ ਕਰਦੀਆਂ ਕਿਉਂ ਨਹੀਂ ਕੁਝ? ਤੁਹਾਡੀ ਕੋਈ ਐਸੀ ਸੰਸਥਾ ਹੈਗੀ ਜਿਹਨੇ ਇਹ ਗੱਲ ਕਹੀ ਹੋਵੇ ਕਿ ਭਾਈ ਸਾਨੂੰ ਸਾਰਿਆਂ ਨੂੰ ਬਦਨਾਮ ਕਰਦੇ ਆ, ਇੱਕ ਮੱਛੀ ਗੰਦੀ ਸਾਰੇ ਤਲਾਅ ਨੂੰ ਗੰਦਾ ਕਰੀ ਜਾਂਦੀ ਆ, ਇੱਕ ਲਿਬੜੀ ਹੋਈ ਮੱਝ ਸਾਰੇ ਛੱਪੜ ਨੂੰ ਗੰਦਾ ਕਰ ਗਈ ਆ? ਕਦੇ ਤੁਸੀਂ ਇਹੋ ਜਿਹੀ ਆਵਾਜ਼ ਚੁੱਕੀ ਆ?
ਹਾਂਜੀ। ਟਹਿਣਾ ਜੀ, ਜਦੋਂ ਇੱਥੇ ਜੇ ਦਸ ਹਜ਼ਾਰ ਏਜੰਟ ਆ ਤੇ ਉਹਨਾਂ ਚੋਂ ਨੌ ਹਜ਼ਾਰ ਨੌ ਸੌ ਨੱਬੇ ਜਦੋਂ ਫਰਾਡ ਕਰਨਗੇ, ਤਾਂ ਜਿਹੜੇ ਮਗਰ ਵੀਹ ਪੰਜਾਹ ਬਚੇ ਉਹ ਕਿਹੜੀ ਆਰਗੇਨਾਈਜੇਸ਼ਨ ਬਣਾਉਣਗੇ, ਕਿਹੜੀ ਸੰਸਥਾ ਬਣਾਉਣਗੇ?
ਹੂੰ
ਉਹਨਾਂ ਦੀ ਤਾਂ ਆਵਾਜ਼ ਹੀ ਨਹੀਂ ਨਿਕਲਦੀ। ਮੈਨੂੰ ਪਿਛਲੇ ਲਾ ਲਓ ਵੀ ਸੋਲਾਂ ਸਾਲ ਹੋ ਗਏ ਟੈਲੀਵਿਜ਼ਨ ਤੇ ਤੇ YouTube ਦੇ ਉੱਪਰ ਸਿਰਫ ਇਹੀ ਗੱਲ ਬੋਲਦਿਆਂ ਨੂੰ, ਬਚੋ ਬਚੋ ਬਚੋ। ਬਟ ਸਾਡੇ ਨਾਲੋਂ ਵੱਧ ਜਿਹੜੇ ਠੱਗੀਆਂ ਮਾਰਦੇ ਉਹਨਾਂ ਦੁਕਾਨਾਂ ਮੂਹਰੇ ਜ਼ਿਆਦਾ ਰਸ਼ ਆ। ਇਹ ਤੇ ਲਾ ਲਓ ਵੀ ਕੁਦਰਤ ਦਾ ਅਸੂਲ ਆ ਜਾਂ ਕਲਯੁੱਗ ਕਹਿ ਲਓ ਜਾਂ ਕੁਛ ਕਹਿ ਲਓ, ਵੀ ਤੁਸੀਂ ਸਹੀ ਬੋਲੋ, ਇਹ ਕਹਿਣਗੇ ਇਹ ਬੰਦਾ ਇਹਦੇ ਹੱਥ ਵਸ ਹੈ ਨਹੀਂ ਕੁਛ, ਇਹਨੂੰ ਨਹੀਂ ਪਤਾ ਕੁਛ, ਅਸਲੀ ਕੰਮ ਤਾਂ ਆਹ ਕਰਦਾ।
ਹੂੰ ਹੂੰ
ਚੁਟਕੀਆਂ ਮਾਰਦੇ ਆ ਜਿਹੜੇ ਵੀ ਤੂੰ ਇੱਥੇ ਬੈਠ, ਤੂੰ ਪਾਸਪੋਰਟ ਦੇ, ਘਰ ਜਾ, ਤੂੰ ਯਾਰ ਤੂੰ ਗੱਲਾਂ ਕਿਹੜੀਆਂ 'ਚ ਪਿਆ, ਤੂੰ ਕੱਪੜੇ ਤਿਆਰ ਕਰ, ਆ ਮੇਰੀ ਛੱਤ ਤੇ ਜਹਾਜ਼ ਪਿਆ, ਮੈਂ ਤੂੰ ਆ ਕੇ ਮੇਰੇ ਅੰਦਰੋਂ ਹੀ ਪੌੜੀਆਂ ਚੜ੍ਹਨੀਆਂ, ਉੱਤੋਂ ਤੈਨੂੰ ਸਿੱਧਾ ਅਸੀਂ ਡਾਇਰੈਕਟ ਫਲਾਈਟ ਵੈਨਕੂਵਰ ਦੀ ਇੱਥੋਂ ਹੀ ਭੇਜਣੀ ਆ।
ਹਾਂ,
ਐ ਜਦੋਂ ਗੱਲਾਂ ਮਾਰਦੇ ਆ, ਇੰਨੀਆਂ ਗੱਲਾਂ ਮਾਰਨ ਵਾਲੇ ਸਾਰੇ ਨੇ। ਤੇ ਜਿਹੜਾ ਅਸੀਂ ਕਹਿੰਦੇ ਆ ਵੀ ਤੇਰਾ ਵੀਜ਼ਾ ਸ਼ਾਇਦ ਲੱਗੇ ਸ਼ਾਇਦ ਨਾ ਲੱਗੇ, ਅਗਲਾ ਕਹਿੰਦਾ ਯਾਰ ਇਹਦੇ ਹੱਥ ਪੱਲੇ ਹੈ ਨਹੀਂ ਕੁਛ, ਇਹ ਕੰਮ ਦਾ ਨਹੀਂ।
ਇਹ ਕੰਮ ਦਾ ਨਹੀਂਗਾ।
ਸੋ ਇਸ ਲਈ ਜਿਹੜੇ ਸਹੀ ਨੇ ਉਹ ਕੁਛ ਕਰ ਨਹੀਂ ਸਕਦੇ ਕਿਉਂਕਿ ਬਹੁਤ ਥੋੜੇ ਆ, ਤੇ ਜਿਹੜੇ ਜ਼ਿਆਦਾ ਗਲਤ ਕੰਮ ਕਰਨ ਵਾਲੇ ਨੇ ਉਹ ਇੰਨੀ ਬਹੁਤਾਤ ਦੇ ਵਿੱਚ ਨੇ ਕਿ ਜਦੋਂ ਲਾਲਾ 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 ਸਾਰੇ ਪਾਸੇ ਹੋ ਜਾਂਦੀ ਆ। ਤੁਸੀਂ ਦੇਖਿਆ ਚਾਹੇ ਉਹ ਪੋਲਿਟਿਕਸ ਦੇ ਵਿੱਚ ਹੋਵੇ ਜਾਂ ਕਿਸੇ ਪਾਸੇ ਹੋਵੇ, ਵੇਵ ਜਿਹਨੂੰ ਆਪਾਂ ਕਹਿੰਦੇ ਆ, ਲਹਿਰ ਜਿਹੜੀ ਹੁੰਦੀ ਆ, ਉਹ ਲਹਿਰ ਫਿਰ ਲੋਕਾਂ ਨੂੰ ਵਹਾ ਲੈ ਜਾਂਦੀ ਆ। ਅੱਜ ਲਹਿਰ ਕੀ ਆ? ਅੱਜ ਲਹਿਰ ਆ ਵੀ ਆਜੋ ਮੇਰੇ ਕੋਲ, ਆਜੋ ਮੇਰੇ ਕੋਲ, ਕਿਉਂਕਿ ਇੰਨੇ ਜ਼ਿਆਦਾ YouTube, Facebook, ਰੀਲਾਂ, ਇਹ ਅੱਜ ਕੱਲ੍ਹ ਰੀਲਾਂ ਵਾਲੇ ਏਜੰਟ ਨਵੇਂ ਉੱਗ ਪਏ, ਇਹ ਰੀਲਾਂ ਨਾਲ ਮਸ਼ਹੂਰ ਹੋਏ ਨੇ। ਇਹਨਾਂ ਨੂੰ ਅੱਜ ਜਦੋਂ ਅਸੀਂ ਬਿਜ਼ਨਸ ਸਟਾਰਟ ਕੀਤਾ ਜੀ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ, ਉਦੋਂ ਤਾਂ ਪਤਾ ਹੀ ਨਹੀਂ, ਮੋਬਾਈਲ ਸਿਰਫ ਟੈਕਸਟ ਮੈਸੇਜ ਕਰਨ ਤੇ ਸੁਣਨ ਲਈ ਹੁੰਦੇ ਸੀ। ਉਦੋਂ ਰੀਲਾਂ ਨਹੀਂ ਹੁੰਦੀਆਂ ਸੀ, ਉਦੋਂ ਲੋਕ ਕੰਮ ਕਰਕੇ ਤਾਂ ਜਾਂਦੇ ਸੀਗੇ। ਅੱਜ ਦੇ ਲੋਕ ਨੇ ਇਹ ਰੀਲਾਂ ਤੇ ਮਸ਼ਹੂਰ ਹੋ ਕੇ ਤਾਂ ਜਾਂਦੇ ਆ।